ਚੈਨਲ ਥੋੜਾ ਜੋੜੇ ਲਾ ਕੇ ਬਣਾ ਲਓ, ਜੋੜੇ ਲਾ ਕੇ ਬਣਾ ਲਓ।
ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਸਾਖ ਗੁਰਪੁਰਬ ਦੀ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਬਚਪਨ ਵਿੱਚ ਅਹ, ਸਾਡੇ ਮਾਮਾ ਜੀ ਮੇਰੇ, ਉਹਨਾਂ ਦੇ ਕਹਿਣ ਤੇ ਅਸੀਂ ਹਰ ਸਾਲ ਲੰਗਰ ਲਾਈਦਾ ਹੈ ਤੇ ਲਗਭਗ ਸਾਨੂੰ ਅੱਠ ਸਾਲ ਤੋਂ ਲਗਾਤਾਰ ਲੰਗਰ ਲਾ ਰਹੇ ਹਾਂ। ਅੱਠ ਸਾਲ ਤੋਂ ਲਗਾਤਾਰ ਲੰਗਰ ਲਾ ਰਹੇ ਹਾਂ। ਤੇ ਪ੍ਰਤਾਪ ਆਪਣੇ ਫਤਿਹ ਸਿੰਘ ਕਲੋਨੀ ਤੋਂ ਨਗਰ ਕੀਰਤਨ ਆਉਂਦਾ ਹਰ ਸਾਲ, ਉਹਨਾਂ ਦੇ ਅਸੀਂ ਲੰਗਰ ਲਾਈਦਾ।
ਅੱਜ ਦੇ ਯੂਥ ਨੂੰ ਕੀ ਮੈਸੇਜ ਦਿੰਦੇ ਹੋ?
ਯੂਥ ਨੂੰ ਬਸ ਨਸ਼ਿਆਂ ਤੋਂ ਬਚੋ, ਗੁਰੂ ਦੇ ਲੜ ਲੱਗੋ, ਬਾਣੀ ਜਪੋ। ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਾਹਿਬ ਦਸਵੇਂ ਪਾਤਸ਼ਾਹ ਪਾਤਸ਼ਾਹ ਦੀ ਖੁਸ਼ੀ ਵਿੱਚ ਸੱਚੇ ਪਾਤਸ਼ਾਹ ਉਹਨਾਂ ਦੀ ਕਿਰਪਾ ਦਾ ਸਦਕਾ ਵਾਹਿਗੁਰੂ ਜੀ ਦਸ਼ਮੇਸ਼ ਵਿਹਾਰ ਤੋਂ ਪ੍ਰਤਾਪਪੁਰ ਤੋਂ ਨਗਰ ਕੀਰਤਨ ਆਉਂਦਾ। ਉਹਨਾਂ ਦੀ ਖੁਸ਼ੀ ਵਿੱਚ ਉਹਨਾਂ ਦੇ ਦਿੱਤੇ ਵਿੱਚੋਂ ਹੀ ਵਾਹਿਗੁਰੂ ਜੀ ਇਹ ਲੰਗਰ ਦੇ ਲਾਏ ਜਾਂਦੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਸਾ- ਸਾਡੇ ਵੱਲੋਂ, ਮਤਲਬ ਸਾਰੀ ਸਾਧ ਸੰਗਤ ਵੱਲੋਂ ਅੱਜ ਇੱਥੇ ਇਹ ਫਤਿਹ ਸਿੰਘ ਕਲੋਨੀ ਤੋਂ ਜਿਹੜਾ ਗੁਰਪੁਰਬ ਮਤਲਬ ਨਗਰ ਕੀਰਤਨ ਚੱਲਦਾ ਹੈ ਤੇ ਇੱਥੇ ਪਹੁੰਚਿਆ, ਤੇ ਅਸੀਂ ਉਹਨਾਂ ਸਾਰੀ ਸਾਧ ਸੰਗਤ ਦਾ ਸਵਾਗਤ ਲੰਗਰ ਲਾ ਕੇ ਕੀਤਾ। ਇੱਥੇ ਨਿਊਟਰੀ ਕੁਲਚੇ ਦਾ ਤੇ ਕੜਾਹ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ। ਤੇ ਇਹ ਜਿਹੜੀ ਸੇਵਾ ਸਾਡੇ ਪਾਪਾ ਜੀ ਸਰਦਾਰ ਕੁਲਦੀਪ ਸਿੰਘ ਜੀ ਸਾਨੂੰ ਸੌਂਪ ਕੇ ਗਏ ਸੀ, ਤੇ ਅੱਠ ਸਾਲ ਤੋਂ ਅਸੀਂ ਜਿਹੜੇ ਇਹ ਲੰਗਰ ਮਤਲਬ ਹਰ ਸਾਲ ਜਿਹੜਾ ਨਗਰ ਕੀਰਤਨ ਆਉਂਦਾ ਹੈ ਉਹਦਾ ਸਵਾਗਤ ਕਰਦੇ ਹਾਂ। ਤੇ ਅਸੀਂ ਇਹੀ ਚੋ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਤੇ ਕੁਝ ਕਰਨ ਜੋਗੇ ਨਹੀਂ ਹੈਗੇ, ਸਾਰਾ ਸਾਨੂੰ ਬਲ ਜਿਹੜਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਆ ਹੈ ਕਿ ਅਸੀਂ ਹਰ ਸਾਲ ਇੱਥੇ ਲੰਗਰ ਲਾਉਂਦੇ ਹਾਂ ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਸਾਧ ਸੰਗਤ ਦੀ ਸੇਵਾ ਕਰਦੇ ਰਵਾਂਗੇ। ਤੇ ਅਸੀਂ ਸਾਰੀ ਸਾਧ ਸੰਗਤ ਜਿਹੜੇ ਇੱਥੇ ਲੰਗਰ ਛਕ ਕੇ ਗਏ ਨੇ ਜਾਂ ਨਗਰ ਕੀਰਤਨ ਵਿੱਚ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਨਾਲ ਹੀ ਜਿਨ੍ਹਾਂ ਨੇ ਸਾਡੇ ਨਾਲ ਸੇਵਾ ਨਿਭਾਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਚੁੱਕੀ ਹੈ, ਉਹਨਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਹੈ ਕਿ ਸੇਵਾ ਕਰੋ, ਨਾਮ ਜਪੋ। ਤੇ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਕੁੜੀਆਂ ਨੂੰ ਵੀ ਤੇ ਮੁੰਡਿਆਂ ਨੂੰ ਵੀ ਸਿੱਖਿਆ ਦਈਏ, ਆਪਣੀ ਗੁਰਬਾਣੀ ਦੀ ਸਿੱਖਿਆ ਨਾਲ ਵੀ ਜੋੜੀਏ, ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਅੱਗੇ ਚੱਲ ਕੇ ਹੋਰ ਵੀ ਉਚਾਈਆਂ। ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਰਮੇਸ਼ਰੋ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ, ਉਹਨਾਂ ਦਾ, ਗੁਰੂ ਰਾਮਦਾਸ ਦੀ ਨਗਰੀ ਦਾ, ਸਾਰੀ ਦਾ ਰਲ ਕੇ ਜੋ ਇਹ ਕੀਰਤਨ ਦਾ ਆਰੰਭ ਹੋਇਆ, ਸਭ ਪ੍ਰੇਮ ਦੇ ਨਾਲ, ਜਿੰਨਾ ਵੀ ਆਰੰਭ ਕਰਨਾ ਨਾਲ ਪ੍ਰੇਮ ਨਾਲ ਜਾਓ, ਸਤਨਾਮ ਵਾਹਿਗੁਰੂ ਬੋਲਦੇ ਜਾਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬਾਹਰ ਤੇ ਜਗਾਰਾ ਬੱਲੇ ਸੋਹਣਾ। ਸਤਿ ਸ੍ਰੀ ਅਕਾਲ।
ਕਾਲੋ।
ਮੇਰਾ ਨਾਮ ਬਲਵਿੰਦਰ ਕੌਰ ਹੈ। ਮੇਰਾ ਨਾਮ ਬਲਵਿੰਦਰ ਕੌਰ ਹੈ। ਅਸੀਂ ਸਭ ਸੰਗਤ ਨੇ ਰਲ ਮਿਲ ਕੇ ਗੁਰੂ ਗੋਬਿੰਦ ਸਾਹਿਬ ਜੀ ਦੇ ਗੁਰਪੁਰਬ ਤੇ ਲੰਗਰ ਲਾਇਆ। ਸਭ ਸੰਗਤ ਦੇ ਸੰਯੋਗ ਦੇ ਨਾਲ ਹੋਇਆ। ਸਾਨੂੰ ਬੜੇ ਅੱਗੇ ਦੀ ਖੁਸ਼ੀ ਆ ਵੀ ਮਹਾਰਾਜ ਨੇ ਸਾਡੇ ਬਾਗਾ ਦੇ ਚ ਚਰਨ ਪਾਏ ਆ। ਬਹੁਤ ਜ਼ਿਆਦਾ ਸਾਨੂੰ ਇੱਕ ਲੰਗਰ ਲਗਾਉਣ ਨੂੰ ਚਾਰ ਪੰਜ ਸਾਲ ਹੋ ਚੱਲੇ ਜੀ, ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਤੇ ਵਾਸਤੇ।
ਨਹੀਂ, ਯੂਥ ਨੂੰ।
ਅਸੀਂ ਸਭ ਨੂੰ, ਜਿੰਨੀ ਸੰਗਤ ਆ ਉਹਨੂੰ ਸਾਰੇ ਵੱਲੋਂ ਲੱਖ ਲੱਖ ਵਧਾਈ ਦਿੰਦੇ ਆ ਵੀ ਇਹ ਗੁਰਪੁਰਬ ਤੇ ਸਭ ਦੇ ਪਰਿਵਾਰਾਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਆਉਣ ਵਾਲੇ ਸਮੇਂ ਵਿੱਚ ਹੋਰ ਤਰੱਕੀ ਬਖਸ਼ੇ। ਬੋਲੇ ਸੋ ਨਿਹਾਲ।
ਪਏ PUNJAB MAIDAN FATEH।
ਇਹ ਜੋ ਅੱਜ ਉਪਰਾਲਾ ਕੀਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੁਆ ਸਾਰੇ ਜੋ ਨਗਰ ਕੀਰਤਨ ਕੱਢਿਆ ਗਿਆ ਮਹੱਲੇ ਵਿੱਚੋਂ ਬੜੀ ਸ਼ਰਧਾ ਭਾਵਨਾ ਨਾਲ ਕੱਢਿਆ ਗਿਆ ਹੈ। ਸੋ ਸਾਰੇ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਨਿਮਰਤਾ ਸਹਿਤ ਇਹਨਾਂ ਵਿੱਚ ਸਮਾਗਮਾਂ 'ਚ ਆਪਣਾ ਹਿੱਸਾ ਪਾ ਕੇ ਗਾਂਹ ਇਹਨਾਂ ਨੂੰ ਵਧਾਉਣ ਦੀ ਕੋਸ਼ਿਸ਼ ਕਰਨ। ਆਉਣ ਵਾਲੀ ਪੀੜ੍ਹੀ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜੋ ਵੀ ਇਹ ਚੱਲ ਚੱਲ ਰਿਹਾ ਹੈ, ਸਾਰੀ ਸੰਗਤ ਦੀ ਕਿਰਪਾ ਨਾਲ ਚੱਲ ਰਿਹਾ ਹੈ, ਗੁਰੂ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ ਹੈ। ਇਹਦੇ 'ਚ।